छलियाली दुआई मामजू मेरे पापा हिस्सा कर दे रे सारान पूछ लो हिस्सा कर दे रे हिस्से ना सारा कर बनाया वा छलियाली दुआई छलियाली दुआई मामजू छलियाली दुआई के बबलू मैं छलियाली दुआई मेरे पापा हिस्सा कर दे रे ਪਤਾ ਹੈ ਸਾਕਰਦੇ ਰਹੀ ਐਸੇ ਨਸਾਰਾ ਕਰ ਬਣਾਵਾ ਮੈਂ ਸਰਿਆਲੀ ਤੋਂ ਮਾਈ ਆ ਮੇ ਆਪਣੇ ਮੇਰੇ ਨਾਬਲ ਜੀਤ ਕਰ ਮੇਰਾ ਨਸਰਜੀਤ ਸਿੰਘ ਮੇਰੇ ਬੱਚੇ ਦੇ ਮੇਰੇ ਬੱਚੇ ਤੋਂ ਵਾ ਪਰਚਾ ਨਾ ਮੈਨੂੰ ਸਰਜੀ ਪਤਾ ਕੋਈ ਮੈਂ ਸਰਿਆਲੀ ਤੋਂ ਸਰਿਆਲੀ ਤੋਂ ਨਸ਼ਾ ਨਸ਼ਾ ਜੰਮ ਬੈਣੀ ਕੋਈ ਗਲਤੀ ਨਹੀਂ ਮੈਂ ਕੀ ਕੋਈ ਪਤਾ ਨਹੀਂ ਸਰਜੀ ਮੈਨੂੰ ਨਹੀਂ ਪਤਾ ਸਰ ਮਤ ਪੰਜਾਬ ਸਰਕਾਰ ਤੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਸਾਹਿਬ ਉਹਨਾਂ ਦੇ ਤਹਿਤ ਜਿਹੜੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਉਹਦੇ ਤਹਿਤ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਅੰਮ੍ਰਿਤਸਰ ਐਮਸੀ ਅੰਮ੍ਰਿਤਸਰ ਵੱਲੋਂ ਇੱਕ ਡਰੱਗ ਸਮਗਲਰ ਦੀ ਅਬ ਇੱਕ ਡਰੱਗ ਸਮਗਲਰ ਦਾ ਘਟਾਇਆ ਜਾ ਰਿਹਾ ਹੈ ਜਿਹੜਾ ਕਿ ਐਲਗੋਟਨ ਡਰੱਗ ਮਨੀਨਲ ਆਪਣਾ ਬਣਾਇਆ ਹੋਇਆ ਸੀ ਉਹਦਾ ਨਾਮ ਹੈ ਰਾਮ ਸਿੰਘ ਅਲਾਇਸ ਲੱड्डੂ ਉਹਦੇ ਉੱਪਰ ਤਿੰਨ ਪਰਚੇ ਹੈਗੇ ਆ ਜੀ ਐਨਡੀਪੀਐਸ ਦੇ ਤੇ ਆਪਣਾ ਤੇ ਦੋ ਪ੍ਰੀਵੈਂਟਿਵ ਐਕਸ਼ਨਸ ਵੀ ਹੋਏ ਆ ਥਾਣੇ ਥਾਣਾ ਛਾਟਾ ਨਹੀਂ ਕੀਤੇ ਆ ਤੇ ਪਰਚੇ ਵੀ ਥਾਣਾ ਛਾਟੇ ਦੇ ਹੀ ਹੈਗੇ ਆ ਤੇ ਇਹਦੇ ਨਾਲ ਨਾਲ ਉਹਦਾ ਜਿਹੜਾ ਭਰਾ ਹੈਗਾ ਗੁਰਪ੍ਰੀਤ ਉਹਤੇ ਵੀ ਇੱਕ ਪਰਚਾ ਹੈਗਾ ਇਸੀ ਸਾਲ ਦਾ 71 2025 ਦਾ ਐਨਡੀਪੀਐਸ ਐਕਟ ਦਾ ਤੇ ਜਿਹੜਾ ਰਾਮ ਸਿੰਘ ਹੈ ਉਹ ਫਿਲਹਾਲ ਪਗੋੜਾ ਹੈ ਤੇ ਜਦੋਂ ਸਾਨੂੰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਐਮਸੀ ਆਫਿਸ ਨੇ ਲਿਖ ਕੇ ਭੇਜਿਆ ਕਿ ਅਸੀਂ ਟਾਨੀਆਂ ਤੇ ਪੁਲਿਸ ਦੀ ਸਾਟਾ ਜੀ ਲੋੜ ਹੈ ਤੇ ਮੈਂ ਖੁਦਾ ਆ ਪਾਇਆ ਮੌਕਾ ਸਪਲਾਈਸ ਕਰਾਂ। ਥੈਂਕ ਯੂ ਇਹ ਕਿਹੋਂ ਦਾ ਕਾਰੋਬਾਰ ਕਰ ਰਹੇ ਸੀ ਕਿ ਕਿੰ ਸਾਰਾ ਡੱਬਰ ਕਰਦਾ ਪਿਆ ਵਾ ਕਿੰ ਕੀ ਹੈਗਾ ਸਾਰਾ ਦੱਸ ਦਿਓ। ਦੇਖੋ ਜਿਹੜੇ ਤਾਂ ਪਰਚੇ ਹੈ ਉਹ 2019 ਤੋਂ ਹੈਗਾ ਇਹਦੇ ਪਰਚੇ ਇਹਦੇ ਤੇ ਪਹਿਲਾ ਪਰਚਾ ਹੋਇਆ ਸੀ ਤੇ 2019 ਤੋਂ ਕੰਮ ਕਰ ਰਹੇ ਤੇ ਤਿੰਨ ਪਰਚੇ ਹੈਗੇ ਆ ਤੇ ਹੁਣ ਪਗੋੜਾ ਪੂਰੇ ਟੱਬਰ ਦਾ ਤਾਂ ਹਲੇ ਸਾਨੂੰ ਪਤਾ ਨਹੀਂ ਪਰ ਇਹਦਾ ਸਿਕਾਪਰਾ ਜ਼ਰੂਰ ਕਰ ਰਹੇ ਆ। ਉਹ ਕਿ ਦੋ ਜਨੇ ਕਰਦੇ ਦੋ ਜਨੇ ਕਰ ਰਹੇ ਆ। ਦੋਵੇਂ ਫਰਾਦ ਨੇ ਕਿ ਇੱਕ ਜੇਲ੍ਹ ਚ ਹੈ। ਨਹੀਂ ਇੱਕ ਜੇਲੇ ਚ ਹੈ ਜਿਹੜਾ ਦੂਸਰਾ ਭਰਾ ਉਹ ਜੇਲ੍ਹ ਚ ਹੈ। ਕਿਲਾ ਤਾਂ ਸਾਡੇ ਇਲਾਕੇ ਚ ਅੱਗੇ ਵੀ ਨਸ਼ੇ ਨੂੰ ਲੈ ਕੇ ਕਾਫੀ ਚ ਹੈਗੀ ਆ ਉਹ ਵੀ ਇਸ ਇਲਾਕੇ ਵਿੱਚ। ਬਿਲਕੁਲ ਜੀ ਅਸੀਂ ਪੂਰੀ ਮੁਹਿੰਮ ਜਿਵੇਂ ਮੈਂ ਤੁਹਾਨੂੰ ਦੱਸਿਆ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਨਸ਼ਾ ਵਿਰੋਧ ਅਸੀਂ ਜਿੱਥੇ ਵੀ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ ਅਸੀਂ ਉਸ ਏਰੀਆ ਨੂੰ ਕੋਆਰਡੀਨੇਟਸ ਕਰਕੇ ਸਰਚ ਕਰਦੇ ਆਂ ਜੇ ਕੋਈ ਵੀ ਬੰਦਾ ਮਿਲਦਾ ਹੈ ਆਪਣਾ ਕੋਈ ਵੀ ਡਰਗ ਪੋਜ਼ੈਸ ਕਰਦਾ ਹੈ ਜਾਂ ਕੋਈ ਵੇਚਦਾ ਹੈ ਜਾਂ ਪੈਡਲਰ ਹੈ ਜਾਂ ਸਮੱਗਲਰ ਹੈ ਅਸੀਂ ਉਹ ਕਾਨੂੰਨੀ ਕਾਰਵਾਈ ਕਰਦੇ ਹਾਂ ਉਹਦੇ ਤੇ ਹੁਣ ਵੀ ਕਾਰਵਾਈ ਕੀਤੀ ਦੀ ਅਸੀਂ ਹੁਣ ਤਾਂ ਐਮਸੀ ਆਫਿਸ ਨੇ ਸਾਨੂੰ ਦੱਸਿਆ ਸੀਗਾ ਕਿ ਸੰ ਪੁਲਿਸ ਦੀ ਸਹਾਇਤਾ ਦੀ ਲੋੜ ਹੈਗੀ ਹੈ ਤੇ ਅਸੀਂ ਪੁਲਿਸ ਸਹਾਇਤਾ ਦਿੱਤੀ ਹੈ ਤੇ ਜਿਵੇਂ ਸਾਨੂੰ ਪਤਾ ਚੱਲੇ ਕਿ ਡਰਗ ਪੈਡਲਰ ਹੈਗਾ ਤੇ ਮੈਂ ਆਪ ਖੁਦ ਆਇਆ ਹਾਂ